ਕੁੰਡੀਆਂ ਮੁੱਛਾਂ ਵੀਹ ਡਾਲਰ, ਦਾੜੀ ਦੀ ਸੈਟਿੰਗ ਅੱਸੀ ਡਾਲਰ। ਠੀਕ ਆ। ਕੁੰਡੀਆਂ ਮੁੱਛਾਂ ਦੇ ਵੀ ਆਪਣੇ ਮੁੰਡੇ ਅੱਜ ਕੱਲ੍ਹ ਸ਼ੌਕੀਨ ਆ ਤੇ ਦਾੜੀ ਦੀ ਸੈਟਿੰਗ ਦੇ ਵੀ ਅੱਜ ਕੱਲ੍ਹ ਜਿਹੜੇ ਰੱਖਦੇ ਆ ਪੂਰੇ ਸ਼ੌਕੀਨ ਆ। ਪਹਿਲਾਂ ਵਾਲਾ ਨਹੀਂ ਸੀ ਹੁੰਦਾ, ਪੁਰਾਣੇ ਆਪਣੇ ਬਜ਼ੁਰਗਾਂ ਵਾਂਗੂ ਵੀ ਕੋਈ ਨਾ ਜੇ ਕੰਘਾ ਹੈਗਾ ਤਾਂ ਫੇਰ ਲਿਆ, ਨਹੀਂ ਤੇ ਕੋਈ ਗੱਲ ਨਹੀਂ। ਉਹ ਜ਼ਮਾਨਾ ਸੀ, ਉਹ ਜ਼ਮਾਨੇ ਦੇ ਹਿਸਾਬ ਨਾਲ ਉਹ ਚੱਲਦੇ ਸੀ। ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਅੱਜ ਦੀ ਪੀੜ੍ਹੀ ਨੇ ਚੱਲਣਾ, ਇਹ 'ਚ ਕੋਈ ਉਹ ਨਹੀਂ, ਮਾੜੀ ਗੱਲ ਨਹੀਂ ਹੈਗੀ, ਸਹੀ ਆ, ਚਾਹੀਦਾ ਵੀ ਆ ਟੌਰ ਨਾਲ ਜਿਹੜਾ ਰਹਿਣਾ ਵੀ ਚਾਹੀਦਾ ਵਾ। ਕਹਿੰਦੇ ਹੁੰਦੇ ਜੇ ਰੱਬ ਨੇ ਦਿੱਤਾ ਤਾਂ ਵਰਤੋ, ਠੀਕ ਆ, ਇਹ 'ਚ ਕੋਈ ਮਾੜੀ ਗੱਲ ਨਹੀਂ ਹੈਗੀ। ਉਹ ਜ਼ਮਾਨਾ ਸੀ, ਉਹ ਜ਼ਮਾਨੇ ਦੇ ਹਿਸਾਬ ਨਾਲ ਉਹ ਚੱਲਦੇ ਸੀ। ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਅੱਜ ਦੀ ਪੀੜ੍ਹੀ ਨੇ ਚੱਲਣਾ, ਇਹ 'ਚ ਕੋਈ ਉਹ ਨਹੀਂ, ਮਾੜੀ ਗੱਲ ਨਹੀਂ ਹੈਗੀ, ਸਹੀ ਆ, ਚਾਹੀਦਾ ਵੀ ਆ ਟੌਰ ਨਾਲ ਜਿਹੜਾ ਰਹਿਣਾ ਵੀ ਚਾਹੀਦਾ ਵਾ। ਕਹਿੰਦੇ ਹੁੰਦੇ ਜੇ ਰੱਬ ਨੇ ਦਿੱਤਾ ਤਾਂ ਵਰਤੋ, ਠੀਕ ਆ, ਇਹ 'ਚ ਕੋਈ ਮਾੜੀ ਗੱਲ ਨਹੀਂ ਹੈਗੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਕੀ ਹਾਲ ਚਾਲ ਆ? ਠੀਕ ਠਾਕ ਹੋ? ਚੜ੍ਹਦੀ ਕਲਾ? ਅੱਜ ਸੀਗਾ ਸੰਡੇ ਤੇ ਮੈਂ ਸੋਚਿਆ ਵੀ ਆਪਾਂ ਬਣਾਈਏ ਇੱਕ ਵੀਡੀਓ, ਠੀਕ ਆ। ਤੇ ਵੀਡੀਓ ਬਣਾਉਣੀ ਆ ਆਪਾਂ ਇੱਕ ਕਾਮਨ ਜਿਹੇ ਮੁੱਦੇ ਤੇ ਵੀ ਜਿਹੜੇ ਆਪਣੇ ਮੁੰਡੇ ਜਾਂ ਨਵੇਂ ਆਏ ਕਿਵੇਂ ਵੱਡੀਆਂ ਵੱਡੀਆਂ ਗੱਡੀਆਂ ਲੈ ਲੈਂਦੇ ਆ, ਕਿੱਦਾਂ ਦਾ ਲਾਈਫ ਸਟਾਈਲ ਆ ਅੱਜ ਕੱਲ੍ਹ ਜਿਹੜੇ ਲੋਕ ਆਉਂਦੇ ਆ, ਤੇ ਪੁਰਾਣੇ ਲੋਕਾਂ ਦਾ ਲਾਈਫ ਸਟਾਈਲ ਕੀ ਹੁੰਦਾ ਸੀ, ਤੇ ਉਹਦੇ ਤੇ ਆਪਾਂ ਵੀਡੀਓ ਬਣਾਵਾਂਗੇ ਵੀ ਪੁਰਾਣੇ ਲੋਕ ਕਿਵੇਂ ਕਾਮਯਾਬ ਹੋ ਗਏ, ਪੁਰਾਣੇ ਕਿਵੇਂ ਛੇਤੀ ਸੈੱਟ ਹੋ ਗਏ ਤੇ ਅੱਜ ਕੱਲ੍ਹ ਕੋਈ ਕਿਉਂ ਨਹੀਂ ਸੈੱਟ ਹੁੰਦਾ, ਕੀ ਰੀਜ਼ਨ ਆ, ਠੀਕ ਆ। ਤੇ ਉਹ ਮੁੱਦੇ ਤੇ ਆਪਾਂ ਵੀਡੀਓ ਬਣਾਉਣੀ ਆ ਤੇ ਕਰਦੇ ਆ ਵੀਡੀਓ ਸ਼ੁਰੂ। ਤੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਲਾਈਕ ਤੇ ਅੱਗੇ ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਪੰਜਾਬੀ 'ਚ। ਤੇ ਬਾਕੀ ਮੇਰੇ ਵੀਰ ਭਰਾ ਨਾ ਜਦੋਂ ਮੈਂ ਕੋਈ ਵੀਡੀਓ ਪਾਉਣਾ, ਵੀਰੇ ਸਾਨੂੰ ਕੰਮ ਦਵਾ ਦੇ ਕੰਮ, ਐ ਚਲੋ ਮੈਂ ਮੰਨਦਾ ਵਾਂ ਪ੍ਰੋਬਲਮ ਆ, ਕੰਮ ਨਹੀਂ ਹੈਗੀ। ਤੇ ਦੂਜੀ ਗੱਲ ਇਹ ਵੀ ਆ ਵੀ ਮੈਂ ਕਿੰਨਿਆਂ ਕੁ ਨੂੰ ਕੰਮ ਦਵਾ ਸਕਦਾ, ਦਸ ਨੂੰ, ਪੰਜ ਨੂੰ, ਉਹ ਵੀ ਕਹਿ ਕਵਾ ਕੇ। ਹੁਣ ਜੇ ਮੈਨੂੰ ਸੌ ਬੰਦਾ ਕਹਿੰਦਾ ਤਾਂ ਮੈਂ ਸੌ ਨੂੰ ਪਲੀਜ਼ ਨਹੀਂ ਦਵਾ ਸਕਦਾ। ਕੋਸ਼ਿਸ਼ ਮੇਰੀ ਹੁੰਦੀ ਆ ਵੀ ਸਾਰਿਆਂ ਨੂੰ ਕੰਮ ਮਿਲੇ। ਤੇ ਠੀਕ ਆ, ਬਾਕੀ ਮੈਂ ਤੁਹਾਨੂੰ ਤਰੀਕਾ ਦੱਸ ਸਕਦਾ ਕਿੱਥੇ ਤੁਸੀਂ ਕੰਮ ਪੁੱਛ ਸਕਦੇ ਹੋ, ਕੀ ਹਿਸਾਬ ਕਿਤਾਬ ਆ। ਹੁਣ ਕਈ ਕੁੜੀਆਂ ਵੀ ਭੈਣਾਂ ਮੇਰੀਆਂ ਮੈਸੇਜ ਕਰੀ ਜਾਂਦੀਆਂ ਤੇ ਕੁੜੀਆਂ ਨਾਲ ਤਾਂ ਮੇਰਾ ਕੋਈ ਇੰਨਾ ਹੈ ਨਹੀਂ ਕੰਮ ਦੇ ਨਾਲ ਲੈਣਾ ਦੇਣਾ ਵੀ ਮੈਂ ਕਿਸੇ ਨੂੰ ਕੰਮ ਦਵਾ ਸਕਾਂ, ਕਿਉਂਕਿ ਸਾਡਾ ਕੰਮ ਹੈਗਾ ਬੰਦਿਆਂ ਵਾਲਾ, ਕੰਸਟਰਕਸ਼ਨ ਫੀਲਡ ਆ। ਤੇ ਵੱਧ ਤੋਂ ਵੱਧ ਮੈਂ ਆਪਦੇ ਨਾਲ ਕੰਪਨੀ 'ਚ ਕੁਛ ਕੁ ਬੰਦੇ ਰਖਾਏ ਆ, ਹੁਣ ਹਰੇਕ ਨੂੰ ਨਹੀਂ ਰਖਾ ਸਕਦਾ ਤੇ ਤਾਂ ਕਰਕੇ ਮਾਫੀ ਮੰਗਦਾ ਵਾਂ ਜਿਹਦੇ ਨਹੀਂ ਰਖਾ ਸਕਦਾ ਜਿਹਨੂੰ। ਤੇ ਹਾਂ, ਬਾਕੀ ਕੰਮ ਮਿਲ ਜੂ, ਕੋਈ ਚੱਕਰ ਨਹੀਂ, ਕੋਸ਼ਿਸ਼ ਕਰੋ, ਬਾਹਰ ਅੰਦਰ ਫਿਰੋ ਤੁਰੋ ਤੇ ਕੰਮ ਆਪੇ ਮਿਲ ਜਾਣਾ। ਤੇ ਚਲੋ ਠੀਕ ਆ, ਅੱਜ ਦੀ ਨਾ ਆਪਾਂ ਫਿਰ ਕਰਦੇ ਹਾਂ ਗੱਲਬਾਤ, ਠੀਕ ਆ। ਤੇ ਆਹ ਦੇਖੋ ਗੱਡੀ ਹੈਗੀ ਆ ਚੈਲੰਜਰ, ਯਾਨੀ ਕਿ ਇਹ ਮੈਨੂੰ ਲੱਗਦਾ ਅਮਰੀਕਾ ਕੈਨੇਡਾ 'ਚ ਅਮਰੀਕਨ ਬ੍ਰਾਂਡ ਆ I think. ਤੇ ਅੱਠ ਵੀ ਅੱਠ ਹੁੰਦੀਆਂ ਇਹ, ਅੱਠ ਸਿਲੰਡਰ ਵੀ ਹੁੰਦੀਆਂ, ਠੀਕ ਆ। ਤੇ ਅੱਠ ਸਿਲੰਡਰ ਤਾਂ ਹੁੰਦੀਆਂ ਹੀ ਆ ਮੇਰੇ। ਤੇ ਵਿਹਲਾ ਆ ਦੇਖੋ, ਜਿਵੇਂ ਕਿਸੇ ਬਾਈ ਨੇ ਨੰਬਰ ਲਿਆ ਹੋਇਆ ਵਿਹਲਾ, ਇਹ ਨਾਰਮਲ ਗੱਲ ਆ, ਆਪਣੇ ਕਿਸੇ ਸਟੂਡੈਂਟ ਦੀ ਗੱਡੀ ਆ, ਠੀਕ ਆ। ਕੋਈ ਆਪਣਾ ਭਰਾ ਹੋਣਾ ਛੋਟਾ, ਉਹਨੇ ਲਈ ਆ, ਠੀਕ ਆ। ਇਹਨਾਂ ਦੇ ਰੇਟ ਕਾਫੀ ਹੁੰਦੇ ਆ ਇਹਨਾਂ ਗੱਡੀਆਂ ਦੇ, ਇਹ ਮਹਿੰਗੀਆਂ ਹੁੰਦੀਆਂ ਨੇ, ਠੀਕ ਆ। ਆ ਵੀ ਗੱਡੀ ਖੜੀ ਆ ਆਪਣੇ ਕਿਸੇ ਪੰਜਾਬੀ ਬਾਈ ਦੀ, ਉਹ ਨਾਰਮਲ ਗੱਲ ਆ, ਬਰਾੜ ਬਾਈ ਨੰਬਰ ਆ, ਠੀਕ ਆ। ਤੇ ਇੱਥੇ ਕੈਨੇਡਾ ਦੇ ਵਿੱਚ ਇਹ ਆ ਕਿ ਆਪਾਂ ਕੋਈ ਵੀ ਨੰਬਰ ਲੈ ਸਕਦੇ ਆ ਗੱਡੀ ਦਾ, ਆਪਣੀ ਗੋਤ ਤੇ, ਆਪਣੇ ਨਾਂ ਤੇ, ਪਿੰਡ ਤੇ, ਜਿਵੇਂ ਵੀ ਆਪਾਂ ਕੋਈ ਵੀ ਚਾਹੀਏ ਨਾ, ਆਪਾਂ ਨੰਬਰ ਲੈ ਸਕਦੇ ਆ, ਠੀਕ ਆ। ਗੱਡੀਆਂ ਵੀ ਜਿਹੜੀ ਮਰਜ਼ੀ ਲੈ ਸਕਦੇ ਆ। ਕਾਰਨ ਕੀ ਆ, ਇੱਥੇ ਗੱਡੀ ਲੈਣੀ ਜਾਂ ਫੋਨ ਲੈਣਾ ਕੋਈ ਔਖਾ ਨਹੀਂ ਹੈਗਾ, ਕਿਉਂਕਿ ਇੱਥੇ ਹਰੇਕ ਚੀਜ਼ ਕਿਸ਼ਤਾਂ ਤੇ ਬੜੀ ਆਸਾਨੀ ਨਾਲ ਮਿਲ ਜਾਂਦੀਆਂ, ਚਾਹੇ ਗੱਡੀ ਲੈਣੀ ਆ ਚਾਹੇ ਫੋਨ ਲੈਣਾ। ਮਤਲਬ ਤਾਂ ਹੀ ਕੋਈ ਵੀ ਕੈਨੇਡਾ ਦੇ ਵਿੱਚ ਜਾਂ ਫੋਰਨ ਦੇ ਵਿੱਚ ਆਉਂਦਾ ਵਾ, ਸਭ ਤੋਂ ਵੱਡੀ ਗੱਲ ਨਾਰਮਲ ਇੰਡੀਆ ਬੈਠਿਆਂ ਵੀ ਐਂ ਹੁੰਦੀ ਆ ਵੀ ਸਾਨੂੰ ਵੀਰੇ ਆਈਫੋਨ ਭੇਜ ਦੇ, ਵੀ ਤੁਹਾਡੇ ਤੁਸੀਂ ਇੱਥੇ ਆਈਫੋਨ ਲੈ ਲੈਂਦੇ ਹੋ। ਉਹਦੀ ਗੱਲ ਇਹ ਹੁੰਦੀ ਆ ਵੀ ਇੱਥੇ ਜਿਹੜਾ ਆਈਫੋਨ ਲੈਂਦੇ ਆ ਉਹ ਐ ਨਹੀਂ ਹੈਗਾ ਵੀ ਬੜਾ ਸਸਤਾ ਤੇ ਜਾਂ ਪਤਾ ਨਹੀਂ ਊਂ ਹੀ ਮਿਲ ਜਾਂਦਾ। ਉਹ ਸਸਤਾ ਨਹੀਂ ਹੈਗਾ, ਨਾਲੇ ਊਂ ਨਹੀਂ ਮਿਲਦਾ, ਸਿਰਫ ਲੈਣ ਦੇ ਤਰੀਕੇ 'ਚ ਫਰਕ ਆ। ਇੱਥੇ ਕੀ ਆ ਵੀ ਆਪਾਂ ਨੂੰ ਦਸ ਵੀਹ ਡਾਲਰ ਮਹੀਨੇ ਦੇ ਦੇ ਕੇ ਜਿਹੜਾ ਫੋਨ ਇੱਕ ਤਾਂ ਲੀਜ਼ ਤੇ ਮਿਲ ਜਾਂਦਾ, ਇੱਕ ਫਾਈਨੈਂਸ ਤੇ, ਠੀਕ ਆ। ਲੀਜ਼ ਤੇ ਹੁੰਦਾ, ਮੰਨ ਲਓ ਆਪਾਂ ਨੂੰ ਅਗਲਾ ਕਹਿੰਦਾ ਵੀ ਦਸ ਡਾਲਰ ਤੁਸੀਂ ਮਹੀਨੇ ਦੇ ਦੇਣੇ ਆ ਤੇ ਪੰਜਾਹ ਡਾਲਰਾਂ ਦਾ ਡਾਟਾ, ਸੱਠ ਬਣ ਗਏ, ਟੈਕਸ ਪਾ ਕੇ ਪੈਂਹਠ ਬਣ ਗਏ, ਤੇ ਦੋ ਸਾਲਾਂ ਬਾਅਦ ਫੋਨ ਵਾਪਸ ਕਰਨਾ। ਇੱਕ ਤਾਂ ਪਹਿਲੀ ਗੱਲ ਇਹ ਸੁਣ ਲਓ, ਇਹ ਸਕੀਮ ਹੁੰਦੀ ਆ ਵੀ ਦੋ ਸਾਲ ਫੋਨ ਵਰਤਿਆ, ਐਵਰੀ ਮੰਥ ਪੈਂਹਠ ਡਾਲਰ ਦਿੱਤੇ ਤੇ ਦੋ ਮਹੀਨਿਆਂ ਬਾਅਦ ਜਿਹੜਾ ਵਾ ਉਹ ਫੋਨ ਵਾਪਸ ਕਰਨਾ ਪੈ ਜਾਣਾ। ਇਹ ਹੁੰਦਾ ਲੀਜ਼ ਤੇ। ਉਸ ਤੋਂ ਬਾਅਦ ਚ ਜਿਹੜੀ ਦੂਜੀ ਗੱਲ ਆ ਜਾਂਦੀ ਆ ਫਾਈਨੈਂਸ। ਹੁਣ ਆ ਵੀ ਗੱਡੀ ਆ, ਨਾਰਮਲ ਗੱਲ ਆ, ਇਹ ਕਿਸੇ ਹੋਰ ਕਮਿਊਨਿਟੀ ਦੀ ਗੱਡੀ ਹੋਣੀ ਹੈਗੀ ਤਾਂ ਇਹ ਵੀ ਜਿੱਦਾਂ ਵਧੀਆ ਜਿੱਦਾਂ ਦੇ ਆਪਣੇ ਸ਼ੌਕੀਨ ਆ ਪੰਜਾਬੀ, ਉੱਦਾਂ ਦੀ ਗੱਡੀ ਆ। ਪਰ ਇਹਦੀ ਗੱਲ ਇਹ ਪਤਾ ਲੱਗਦਾ ਵੀ ਇਹਨੇ ਨੰਬਰ ਨਹੀਂ ਲਿਆ, ਜੋ ਵੀ ਮਤਲਬ ਸਿਟੀ ਨੇ ਦੇਤਾ ਉਹੀ ਲਿਆ। ਆਪਣੇ ਪੰਜਾਬੀਆਂ ਦਾ ਸ਼ੌਂਕ ਹੁੰਦਾ ਵੀ ਅਸੀਂ ਆਹ ਨੰਬਰ ਲੈਣਾ, ਠੀਕ ਆ, ਆਪਣੀ ਇਹ ਪਛਾਣ ਹੋ ਜਾਂਦੀ ਆ ਜ਼ਿਆਦੀ। ਪਹਿਲਾਂ ਤਾਂ ਹੋ ਗਿਆ ਲੀਜ਼ ਤੇ ਫੋਨ, ਦੂਜਾ ਹੋ ਗਿਆ ਜਿਵੇਂ ਮੈਂ ਹੁਣ ਗੱਲ ਕਰਦਾ ਫਾਈਨੈਂਸ ਤੇ। ਫਾਈਨੈਂਸ ਤੇ ਹੁੰਦਾ ਅਗਲਾ ਕਹਿ ਦਿੰਦਾ ਇਦਾਂ ਜਿਵੇਂ ਦਸ ਡਾਲਰ ਆ ਜੀ, ਤੁਹਾਨੂੰ ਨਾ ਪੱਚੀ ਜਾਂ ਤੀਹ ਦੇਣੇ ਪੈਣਗੇ, ਦੋ ਸਾਲਾਂ ਬਾਅਦ ਫੋਨ ਤੁਹਾਡਾ ਹੀ ਹੋ ਜਾਣਾ, ਉਹ ਤੁਸੀਂ ਫੋਨ ਵਾਪਸ ਨਹੀਂ ਕਰਨਾ। ਇੱਥੇ ਦੋ ਦੋ ਸਾਲਾਂ ਦੀ ਲੀਜ਼ ਆਉਂਦੀ ਹੁੰਦੀ ਆ। ਮੰਨ ਲਓ ਲੀਜ਼ ਤੇ ਤੁਸੀਂ ਜਿਹੜਾ ਦਸ ਡਾਲਰ ਮਹੀਨੇ ਦੇ ਦੇਣੇ ਆ ਤਾਂ ਫਾਈਨੈਂਸ ਤੇ ਵੀਹ ਜਾਂ ਪੈਂਤੀ ਕਿੰਨੇ ਵੀ ਉਹ ਅਗਲਾ ਵਧਾ ਕੇ ਦੱਸ ਦਿੰਦਾ ਜੀ ਦੋ ਸਾਲਾਂ ਬਾਅਦ ਫੋਨ ਤੁਹਾਡਾ। ਇਹ ਰੀਜਨ ਦੇਖ ਲਓ ਵੀ ਇੱਥੇ ਫੋਨ ਐਦਾਂ ਮਿਲ ਜਾਂਦੇ ਆ, ਠੀਕ ਆ। ਜਿਹੜਾ ਆਪਾਂ ਕਹਿ ਦਿੰਨੇ ਜੇ ਹੁਣ ਇਕੱਠਾ ਬਾਈ ਤੇਈ ਸੌ ਜਾਂ ਸਤਾਰਾਂ ਅਠਾਰਾਂ ਸੌ, ਹੁਣ ਮੈਂ ਸੋਲਾਂ ਪ੍ਰੋ ਮੈਕਸ ਫੋਨ ਲਿਆ ਆਹ, ਦੋ ਸੌ ਛਪੰਜਾ ਜੀ ਬੀ ਜਿੰਨਾ ਵੀ ਆ। ਇਹਦਾ ਮਾਰਕੀਟ ਦੇ ਵਿੱਚ ਜਿਹੜਾ ਰੇਟ ਹੈਗਾ ਅਰਾਊਂਡ ਅਠਾਰਾਂ ਸੌ ਡਾਲਰ ਆ, ਸਾਢੇ ਅਠਾਰਾਂ ਸੌ, ਠੀਕ ਆ। ਤੇ ਜੇ ਇਹੀ ਇੰਡੀਆ 'ਚ ਲੈਣਾ ਹੋਵੇ, ਉੱਥੇ ਪਹਿਲੀ ਤਾਂ ਗੱਲ ਕਿਸ਼ਤਾਂ ਤੇ ਮਿਲਣਾ ਨਹੀਂ, ਠੀਕ ਆ। ਤੇ ਜੇ ਇਕੱਠਾ ਲੈਣਾ ਹੋਵੇ, ਲਾ ਲਓ ਹਿਸਾਬ, ਲੱਖ ਤੋਂ ਉੱਤੇ ਚਲੇ ਗਿਆ, ਤੇ ਲੱਖ ਦਾ ਫੋਨ ਲੈਣਾ ਹਰੇਕ ਦੇ ਵੱਸ ਦੀ ਗੱਲ ਨਹੀਂ ਹੈਗੀ ਉੱਥੇ। ਮੈਂ ਹੁੰਦਾ ਮੈਂ ਵੀ ਨਹੀਂ ਲੈ ਸਕਣਾ, ਕੈਨੇਡਾ ਆਇਆ ਕਰਕੇ ਲੈ ਲਿਆ, ਕਿਉਂਕਿ ਇੱਥੇ ਮੈਨੂੰ ਮਹੀਨੇ ਦੇ ਦੇਣੇ ਹੀ ਸਾਰੇ ਤੀਹ ਪੈਂਤੀ ਡਾਲਰ ਪੈਣੇ ਆ, ਠੀਕ ਆ। ਸੋ ਉਹ ਤੀਹ ਪੈਂਤੀ ਡਾਲਰ ਜਿਹੜੇ ਆ ਉਹ ਦੇਣੇ ਔਖੇ ਨਹੀਂ ਲੱਗਦੇ, ਤਾਂ ਕਰਕੇ ਫੋਨ ਲੈ ਲਈਦਾ। ਤੇ ਐਦਾਂ ਹੀ ਗੱਡੀਆਂ ਦਾ ਹਿਸਾਬ ਆ। ਜੇ ਮੰਨ ਲਓ ਆਪਾਂ ਗੱਡੀ ਲੈਣੀ ਆ, ਗੱਡੀ ਉੱਥੇ ਜਾਓ, ਉਹਨਾਂ ਤੁਹਾਨੂੰ ਬਣਾ ਦੇਣੀ ਆ, ਪੰਦਰਾਂ ਦਿਨਾਂ ਦੀ ਬਣਾ ਲਓ ਕਿਸ਼ਤ ਤੇ ਚਾਹੇ ਮਹੀਨੇ ਦੀ ਬਣਾ ਲਓ। ਇੱਥੇ ਗੱਡੀਆਂ ਵੀ ਇਦਾਂ ਹੀ ਮਿਲ ਜਾਂਦੀਆਂ, ਜੇ ਆਪਾਂ ਨਵੀਂ ਲੈਣੀ ਆ ਲੀਜ ਤੇ ਵੀ ਮਿਲ ਜਾਂਦੀਆਂ ਤੇ ਫਾਈਨੈਂਸ ਵੀ, ਸੇਮ ਫੋਨ ਵਾਲਾ ਹਿਸਾਬ। ਗੱਡੀਆਂ ਵੀ ਜ਼ਿਆਦਾਤਰ ਜਿਹੜੇ ਬਿਜ਼ਨਸਮੈਨ ਨੇ, ਜਿਨ੍ਹਾਂ ਦਾ ਕੰਮ ਚੱਲਦਾ, ਆਪਣੀਆਂ ਗੱਡੀਆਂ ਉਹ ਦੋ ਦੋ ਸਾਲਾਂ ਲਈ ਲੀਜ ਤੇ ਲੈਂਦੇ ਆ। ਜੇ ਤਾਂ ਉਹਨਾਂ ਦਾ ਜੀ ਕਰਦਾ ਬਾਅਦ ਚ ਪੇਮੈਂਟ ਦੇ ਕੇ ਰੱਖ ਲੈਂਦੇ ਆ, ਨਹੀਂ ਤਾਂ ਗੱਡੀ ਵਾਪਸ ਕਰ ਦਿੰਦੇ ਤੇ ਨਵੀਂ ਲੈ ਆਉਂਦੇ ਆ। ਇਦਾਂ ਹੀ ਆਪਣੇ ਸਟੂਡੈਂਟ ਆ, ਇੰਡੀਆ ਤੋਂ ਆਉਂਦੇ ਆ ਹਨਾ ਸਟੂਡੈਂਟ, ਤਾਂ ਨੋਰਮਲ ਗੱਲ ਆ, ਉਹਨਾਂ ਕੋਲੇ ਜੀ ਆਈ ਸੀ ਵਗੈਰਾ ਵੀ ਹੁੰਦੀ, ਫਿਰ ਕੰਮ ਵੀ ਮਿਲ ਜਾਂਦਾ ਉਹਨਾਂ ਨੂੰ। ਤੇ ਮਹੀਨੇ ਦੀ ਕੋਈ ਪੰਜ ਸੌ ਕਿਸ਼ਤ ਬਣ ਗਈ ਡਾਲਰ, ਕੋਈ ਛੇ ਸੌ, ਕੁਛ ਉਹ ਕੰਮ ਤੋਂ ਕੱਢ ਲੈਂਦੇ ਆ, ਕੁਛ ਉਹ ਇਦਾਂ ਜੀ ਆਈ ਸੀ ਦੇ ਵਿੱਚੋਂ ਐਡਜਸਟ ਕਰਕੇ ਮੁੰਡੇ ਗੱਡੀਆਂ ਲੈ ਲੈਂਦੇ ਆ, ਠੀਕ ਆ। ਦੂਜੀ ਗੱਲ ਮੇਨ ਚੀਜ਼ ਇਹ ਆਉਂਦੀ ਆ ਕਿ ਜਿਹਦੇ ਕੋਲੇ ਕੁਛ ਹੋਊ ਉਹੀ ਲੈਂਦਾ। ਜੇ ਹੁਣ ਆਪਾਂ ਜਿਵੇਂ ਕੀ ਹੁੰਦਾ ਵੀ ਆਪਣੀ ਤਾਂ ਆਦਤ ਹੀ ਹੋ ਗਈ ਜ਼ਿਆਦਾਤਰ ਪੰਜਾਬੀਆਂ ਦੀ ਵੀ ਗਾਲਾਂ ਕੱਢੀ ਜਾਂਦੇ ਇੱਕ ਦੂਜੇ ਨੂੰ, ਗੱਡੀ ਲੈ ਲਈ ਆ। ਸੋਚਣ ਵਾਲੀ ਗੱਲ ਆ, ਜੇ ਅਗਲੇ ਕੋਲੇ ਕੁਛ ਹੈਗਾ ਉਹਨੇ ਤਾਂ ਲਈ, ਉਹਨੇ ਕਿਹੜਾ ਕਿਸੇ ਤੋਂ ਖੋਹ ਕੇ ਲਈ ਆ। ਮੇਰੀ ਗੱਲ ਦਾ ਕੋਈ ਬੁਰਾ ਨਾ ਮੰਨੇ, ਠੀਕ ਆ। ਕਿਸੇ ਦੀ ਪਹੁੰਚ ਪੈਂਦੀ ਆ, ਉਹਨੂੰ ਪਤਾ ਲੱਗਦਾ ਮੈਂ ਮਹੀਨੇ ਦਾ ਪੰਜ ਸੌ ਡਾਲਰ ਦੇ ਸਕਦਾ, ਤਾਂ ਤਾਂ ਉਹ ਗੱਡੀ ਲੈਂਦਾ, ਠੀਕ ਆ। ਤੇ ਸ਼ੌਂਕ ਆ, ਠੀਕ ਆ, ਅਗਲਾ ਆਪਦੇ ਸ਼ੌਂਕ ਪੂਰਦਾ, ਆਪਦੇ ਕੋਲੋਂ ਪੂਰਦਾ, ਕਿਹੜਾ ਕਿਸੇ ਤੋਂ ਖੋਹ ਕੇ ਪੂਰਦਾ, ਤੇ ਐਦਾਂ ਉਹ ਗੱਡੀ ਲੈ ਲੈਂਦੇ ਆ। ਤਾਂ ਕਰਕੇ ਜਿਹੜਾ ਰੀਜਨ ਆ ਵੀ ਗੱਡੀ ਦੀ ਜਿਹੜੀ ਆ ਲੈਣੀ ਕੋਈ ਇੱਥੇ ਔਖੀ ਨਹੀਂ। ਇਹੀ ਐਦਾਂ ਵੀ ਕਿਸੇ ਦੀ ਮਹੀਨੇ ਦੀ ਤਿੰਨ ਸੌ ਕਿਸ਼ਤ ਬਣ ਗਈ, ਕਿਸੇ ਦੀ ਪੰਜ ਸੌ ਬਣ ਗਈ। ਜਿੱਡੀ ਵੱਡੀ ਗੱਡੀ ਲਵਾਂਗੇ ਉਹ ਵੱਧ ਕਿਸ਼ਤ ਬਣਨੀ ਆ, ਛੋਟੀ ਗੱਡੀ ਲਵਾਂਗੇ ਤਾਂ ਉਹ ਘੱਟ ਬਣਨੀ ਆ, ਠੀਕ ਆ। ਇਹ ਤਾਂ ਹੋ ਗਏ ਜਿੱਦਾਂ ਸਟੂਡੈਂਟ ਸ਼ੌਕੀਨ ਨਵੇਂ ਮੁੰਡੇ ਆਉਂਦੇ ਆ ਭਾਈ, ਹਾਂ ਹਨਾ, ਸ਼ੌਂਕ ਆ ਵੀ ਸਾਨੂੰ ਗੱਡੀ ਲੈਣੀ ਆ। ਹੁਣ ਜਿਹੜੇ ਸਾਡੇ ਵਰਗੇ ਹੁੰਦੇ ਆ ਵਰਕ ਪਰਮਿਟਾਂ ਵਾਲੇ, ਅਸੀਂ ਦੇਖਣਾ ਹੁੰਦਾ ਵੀ ਕੈਸ਼ ਤੇ ਗੱਡੀ ਲੈ ਲਈਏ, ਸਾਨੂੰ ਵਿਆਜ ਨਾ ਦੇਣਾ ਪਵੇ ਤੇ ਐਵਰੀ ਮੰਥ ਨਾ ਵੱਜ ਜਗੇ। ਅਸੀਂ ਕੀ ਕਰਨਾ ਹੁੰਦਾ, ਨਾਰਮਲ ਕਾਰ ਦੇਖਣੀ ਹੁੰਦੀ ਆ। ਅੱਗੇ ਜਿਹੜੇ ਫੈਮਿਲੀ ਵਾਲੇ ਬੰਦੇ ਆ, ਅਸੀਂ ਦੇਖਣਾ ਜਿੱਦਾਂ ਪੰਜਾਬੀਆਂ ਦੀ ਜਿਵੇਂ ਫਰੰਦੀ ਦਾ ਪਸੰਦ, ਸੌਰੀ ਫਰੰਦੀ ਦਾ ਕਹੀ ਜਾਂਦਾ, ਆਪਣਾ ਜ਼ਿਆਦਾ ਹੁੰਦਾ ਵੀ ਕਰੋਲਾ ਲੈ ਲਈਏ, ਟੋਇਟਾ ਕਰੋਲਾ ਹੋ ਗਈ। ਹੁਣ ਜਿਵੇਂ ਮੇਰੇ ਕੋਲੇ ਆਹ ਗੱਡੀ ਲਈ ਹੋਈ ਆ ਮੈਂ, ਵੋਕਸਵੈਗਨ ਜੈਟਾ, ਠੀਕ ਆ।
ਇਹ ਮੈਨੂੰ ਠੀਕ ਰੇਟ 'ਚ ਮਿਲ ਗਈ ਸੀ, ਮੈਂ ਕੈਸ਼ ਲੈ ਲਈ ਇਹ। ਇਹਦੀ ਆਪਾਂ ਕੋਈ ਕਿਸ਼ਤ ਨਹੀਂ ਦੇਣੀ, ਕੋਈ ਕੁਛ ਨਹੀਂ, ਸਿਰਫ ਇੰਸ਼ੋਰੈਂਸ ਜਾਂਦੀ ਆ ਇਹਦੀ ਦੋ ਸੌ ਡਾਲਰ, ਠੀਕ ਹੈ। ਜਿਹੜੇ ਸਾਡੇ ਵਰਗੇ ਵਰਕ ਪਰਮਿਟਾਂ ਵਾਲੇ ਆ, ਉਹ ਇਦਾਂ ਦੀ ਗੱਡੀ ਨੂੰ ਪਸੰਦ ਕਰਦੇ ਆ, ਠੀਕ ਆ, ਕਿਉਂਕਿ ਸਾਨੂੰ ਤਾਂ ਇੰਨਾ ਹੁੰਦਾ ਨਹੀਂ ਵੀ ਵੱਡੀ ਲਈਏ ਜਾਂ ਉਹ ਵੱਡੀ ਲੈ ਲਾਂਗੇ ਜਦੋਂ ਕਿਤੇ ਪਹੁੰਚ ਪਊਗੀ, ਹਨਾ। ਜੇਬ 'ਚ ਸਾਨੂੰ ਇਹ ਹੁੰਦਾ ਵੀ ਜੇਬ 'ਚ ਪੈਸੇ ਹੋਣਗੇ ਫੇਰ ਲਵਾਂਗੇ। ਉਹ ਗੱਡੀ ਜਿੱਦਾਂ ਅਸੀਂ ਲੈ ਲਈ ਫੈਮਿਲੀ ਲਈ ਠੀਕ ਠੀਕ ਪੈਸੇ ਦੇ ਵਿੱਚ ਵੀ ਕੈਸ਼ ਹੀ ਲੈ ਲਈ, ਤੇ ਦੋ ਸੌ ਡਾਲਰ ਉਹਦੀ ਇੰਸ਼ੋਰੈਂਸ ਆ। ਦੂਜੀ ਗੱਲ, ਇੱਥੇ ਜਿਹੜੀ ਗੱਡੀ, ਹਰੇਕ ਗੱਡੀ ਆ ਇੱਥੇ, ਕੋਈ ਵੀ ਗੱਡੀ ਆ, ਸਾਰੀਆਂ ਗੱਡੀਆਂ every month insurance have to pay ਕਰਨੀ ਆ। ਇੰਸ਼ੋਰੈਂਸ ਤੋਂ ਬਿਨਾਂ ਆਪਾਂ ਰੋਡ ਤੇ ਨਹੀਂ ਗੱਡੀ ਚਾੜ੍ਹ ਸਕਦੇ, ਕਿਉਂਕਿ ਜੇ ਰੋਡ ਤੇ ਚਾੜ੍ਹ ਲਈ, ਫੜੀ ਗਈ ਤਾਂ ਫਿਰ ਵੱਡਾ ਬਿੱਲ ਮਿਲਣਾ, ਵੱਡੀ ਟਿਕਟ ਮਿਲਣੀ ਆ। ਤਾਂ ਉਹਦੇ ਕਰਕੇ ਕੋਈ ਵੀ ਬੰਦਾ ਬਿਨਾਂ ਇੰਸ਼ੋਰੈਂਸ ਤੋਂ ਗੱਡੀ ਨਹੀਂ ਚਲਾਉਂਦਾ। ਤੇ ਇੰਸ਼ੋਰੈਂਸ ਡਿਪੈਂਡ ਕਰਦੀ ਆ ਇੱਥੇ ਤੁਹਾਡਾ ਜਿਹੜਾ ਲਾਇਸੈਂਸ ਆ ਉਹ ਕਿੰਨਾ ਪੁਰਾਣਾ। ਜਿੰਨਾ ਤੁਹਾਡਾ ਲਾਇਸੈਂਸ ਪੁਰਾਣਾ ਹੋਊਗਾ, ਓਨੀ ਇੰਸ਼ੋਰੈਂਸ ਘੱਟ ਬਣੂਗੀ। ਜਿਵੇਂ ਮੈਂ ਇੰਡੀਆ ਤੋਂ ਆਇਆ ਸੀ ਜਦੋਂ, ਤਾਂ ਮੇਰੇ ਕੋਲ ਇੰਡੀਆ ਦਾ ਲਾਇਸੈਂਸ ਹੈਗਾ ਸੀ ਆਪਣਾ, ਉਹ ਦੋ ਹਜ਼ਾਰ ਬਾਰਾਂ ਦਾ ਬਣਿਆ ਸੀ, ਤਾਂ ਮੇਰੀ ਜਿਹੜੀ ਇੰਸ਼ੋਰੈਂਸ ਬਣਦੀ ਆ ਉਹ ਦੋ ਸੌ ਸਮਥਿੰਗ ਡਾਲਰ ਬਣਦੀ ਆ। ਥੋੜਾ ਉਹਦਾ ਅੱਠ ਸੱਤ ਸਾਲ ਦਾ ਉਹਦਾ ਐਕਸਪੀਰੀਅੰਸ ਪੈ ਗਿਆ ਸੀ। ਤੇ ਜੇ ਇਹੀ ਬੰਦਾ ਨਿਊ ਆਉਂਦਾ ਤੇ ਨਵਾਂ ਆਣ ਕੇ ਇੱਥੇ ਗੱਡੀ ਲੈਂਦਾ ਤੇ ਇੱਥੇ ਨਵਾਂ ਹੀ ਬਣਾਉਂਦਾ ਲਾਇਸੈਂਸ, ਤਾਂ ਉਹਦੀ ਜਿਹੜੀ ਇੰਸ਼ੋਰੈਂਸ ਜਾਂਦੀ ਆ ਤਿੰਨ ਸੌ ਤੋਂ ਉੱਪਰ ਚਲੀ ਜਾਂਦੀ ਆ, ਤਿੰਨ ਸੌ, ਸਾਢੇ ਤਿੰਨ ਸੌ ਡਾਲਰ, ਠੀਕ ਆ। ਜਿੰਨਾ ਪੁਰਾਣਾ ਲਾਇਸੈਂਸ ਹੋਈ ਜਾਊਗਾ, ਓਨੀ ਤੁਹਾਡੀ ਇੰਸ਼ੋਰੈਂਸ ਦਾ ਪ੍ਰਾਈਸ ਘਟੀ ਜਾਣਾ, ਕਿਉਂਕਿ ਉਹ ਫਿਰ ਐਂ ਹੁੰਦਾ ਵੀ ਜਿੰਨਾ ਪੁਰਾਣਾ ਇਹਦੇ ਕੋਲ ਲਾਇਸੈਂਸ ਆ ਤਾਂ ਇਹ ਪੁਰਾਣਾ ਡਰਾਈਵਰ ਆ, ਤਾਂ ਇਹ ਕਿਸੇ 'ਚ ਗੱਡੀ ਠੋਕੂ ਵਜਾਊਗਾ ਘੱਟ, ਸਹੀ ਚਲਾਊਗਾ, ਇਹ ਗੱਲ ਹੁੰਦੀ ਆ, ਠੀਕ ਆ। ਹੁਣ ਜੇ ਮੈਂ ਤੁਹਾਨੂੰ ਦੱਸਦਾ ਵੀ ਸਟੂਡੈਂਟ ਨਵੀਂ ਗੱਡੀ ਲੈ ਲੈਂਦੇ ਆ, ਉਹ ਪੰਜ ਸੌ ਡਾਲਰ ਕੋਈ ਛੇ ਸੌ ਕਿਸ਼ਤ ਬਣ ਜਾਂਦੀ ਆ ਮਹੀਨੇ ਦੀ, ਤੇ ਢਾਈ ਸੌ ਤਿੰਨ ਸੌ ਕਰ ਕਰਾ ਕੇ ਯਾਨੀ ਕਿ ਅੱਠ ਸੌ ਤੋਂ ਹਜ਼ਾਰ ਡਾਲਰ ਐਵਰੀ ਮੰਥ ਉਹਨਾਂ ਨੂੰ ਗੱਡੀ ਲਈ ਪੇ ਕਰਨੇ ਪੈ ਜਾਂਦੇ ਆ, ਜਿੰਨਾ ਕਿ ਸਾਡੇ ਨੌਨ ਸਟੂਡੈਂਟ ਨੇ, ਜਿੰਨੇ ਕੁ ਆਪਣੇ ਮਿੱਤਰ ਨੇ, ਆਪਣੇ ਨਾਲ ਕੰਮ ਵੀ ਕਰਦੇ ਨੇ। ਇਹ ਹਿਸਾਬ ਕਿਤਾਬ ਹੁੰਦਾ ਗੱਡੀਆਂ ਤੇ ਫੋਨਾਂ ਦਾ। ਗੱਲ ਹੋ ਗਈ ਕਲੀਅਰ? ਕਿਸੇ ਨੇ ਬਾਕੀ ਹੋਰ ਪੁੱਛਣਾ ਦੱਸਣਾ, ਕਮੈਂਟ ਕਰ ਦਿਓ। ਹੁਣ ਉਸ ਤੋਂ ਅੱਗੇ ਆਪਾਂ ਗੱਲ ਕਰਨੀ ਆ ਪੁਰਾਣੇ ਪੰਜਾਬੀ ਤੇ ਨਵੇਂ ਪੰਜਾਬੀ, ਵੀ ਪੁਰਾਣੇ ਕਿਵੇਂ ਜਿਹੜੇ ਆ ਸੈੱਟ ਹੋ ਗਏ, ਕੰਮ ਪਸਾਰ ਲਏ, ਤੇ ਨਵਿਆਂ ਦੇ ਕਿਉਂ ਨਹੀਂ ਪੈਰ ਲੱਗ ਰਹੇ। ਉਹਦੇ 'ਚ ਰੀਜਨ ਨੇ, ਉਹ ਤੁਹਾਨੂੰ ਦੱਸਦਾ। ਪੁਰਾਣੇ ਸਮਿਆਂ ਦੇ ਵਿੱਚ ਤਾਂ ਜਦੋਂ ਪੰਜਾਬੀ ਆਉਂਦੇ ਸੀ, ਉਦੋਂ ਇਹ ਵੀ ਨਹੀਂ ਸੀ ਹੁੰਦੇ ਵੀ ਅਸੀਂ ਸੋਲਾਂ ਪ੍ਰੋ ਮੈਕਸ ਫੋਨ ਲੈਣਾ ਜਾਂ ਅਸੀਂ ਫਲਾਨੀ ਗੱਡੀ ਲੈਣੀ ਆ। ਜਿੰਨੀ ਕੁ ਮੈਂ ਨੌਲੇਜ ਤੁਹਾਨੂੰ ਦੱਸ ਰਿਹਾ, ਜਿੰਨਾ ਕੁ ਮੇਰਾ ਐਕਸਪੀਰੀਅੰਸ ਆ, ਉਹਨਾਂ ਦਾ ਕੰਮ ਹੁੰਦਾ ਸੀ ਪਹੁੰਚ ਗਏ, ਕੰਮ ਤੇ ਕੰਮ ਤੋਂ ਘਰੇ, ਕੰਮ ਤੇ ਕੰਮ ਤੋਂ ਘਰੇ। ਤੇ ਇੰਡੀਆ ਵੀ ਚਿੱਠੀ ਪਾਉਣੀ ਹੁੰਦੀ ਸੀ, ਇੰਡੀਆ ਚਿੱਠੀ ਪਾਉਣੀ ਹੁੰਦੀ ਸੀ, ਮਹੀਨੇ ਬਾਅਦ ਕਿਤੇ ਚਿੱਠੀ ਪਹੁੰਚਦੀ ਸੀ ਤੇ ਉਧਰੋਂ ਮਹੀਨੇ ਬਾਅਦ ਜਵਾਬ ਆਉਂਦਾ ਸੀ। ਉਦੋਂ ਨੂੰ ਬੰਦਾ ਪੈਸੇ ਜੋੜ ਲੈਂਦਾ ਸੀ, ਜੇ ਘਰੇ ਵੀ ਲੋੜ ਹੁੰਦੀ ਸੀ ਤੇ ਟਾਈਮ ਹੁੰਦਾ ਸੀ। ਹੁਣ ਤਾਂ ਅਗਲਾ ਸਵੇਰੇ ਫੋਨ ਕਰਦਾ, ਬਾਪੂ ਵੀ ਮੈਨੂੰ ਸ਼ਾਮ ਨੂੰ ਲੱਖ ਰੁਪਈਆ ਚਾਹੀਦਾ। ਮੇਰੀ ਗੱਲ ਤੁਸੀਂ ਗੌਰ ਕਰਿਓ, ਇਦਾਂ ਹੀ ਹੁੰਦਾ ਅੱਜ ਕੱਲ ਵੀ ਮੈਨੂੰ ਪੁੱਤ ਫਲਾਨੇ ਥਾਂ ਲੋੜ ਪੈ ਗਈ, have to ਮੈਨੂੰ ਪੈਸੇ ਚਾਹੀਦੇ ਆ। ਇੱਕ ਤਾਂ ਗੱਲ ਇਹ ਹੋ ਗਈ ਹਨਾ, ਅੱਜ ਕੱਲ ਸਾਰਾ ਕੁਝ ਬੜਾ ਫਾਸਟ ਹੋ ਗਿਆ, ਤੇ ਜਦੋਂ ਸਭ ਕੁਝ ਫਾਸਟ ਹੋ ਜੇ ਤਾਂ ਫਿਰ ਉਹ ਗੱਲ ਮੁੱਕ ਜਾਂਦੀ, ਸਹਿਜ ਪੱਕੇ ਸੋ ਮੀਠਾ ਹੋਏ। ਅੱਜ ਕੱਲ ਮੀਠੇ ਹੋਏ ਵਾਲੀ ਗੱਲ ਤਾਂ ਗਈ, ਅੱਜ ਕੱਲ ਸਭ ਕੁਝ ਹਰੇਕ ਕੰਮ 'ਚ ਤੱਤਾ ਹੀ ਲੱਗਦਾ ਹਰੇਕ, ਫਾਸਟ ਹੀ ਚੱਲਦਾ ਕੰਮ, ਠੀਕ ਆ। ਪੁਰਾਣੇ ਪੰਜਾਬੀ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਹਾਂ ਕੰਮ ਕਰਦੇ ਸੀ, ਕੋਈ ਫਾਲਤੂ ਖਰਚਾ ਨਹੀਂ ਸੀ ਕਰਦੇ, ਵੱਡੀਆਂ ਮਹਿੰਗੀਆਂ ਗੱਡੀਆਂ ਨਹੀਂ ਸੀ ਲੈਣੀਆਂ। ਉਦੋਂ ਸਟੂਡੈਂਟ ਵੀ ਨਹੀਂ ਸੀ ਆਉਂਦੇ, ਉਦੋਂ ਜ਼ਿਆਦਾ ਤੋਂ ਜ਼ਿਆਦਾ ਕਿੱਦਾਂ ਆਉਂਦੇ ਹੁੰਦੇ ਸੀ, ਮੈਰਿਜ ਕਰਾ ਕੇ ਆਉਂਦੇ ਹੁੰਦੇ ਸੀ ਤੇ ਕੈਨੇਡਾ ਦਾ ਵੀਜ਼ਾ ਬਹੁਤ ਰੇਅਰ ਲੱਗਦਾ ਹੁੰਦਾ ਸੀ, ਠੀਕ ਆ। ਤੇ ਉਹਦੇ ਕਰਕੇ ਅੱਜ ਕੱਲ੍ਹ ਦੇਖ ਲਓ ਪੁਰਾਣੇ ਜਿੰਨੇ ਵੀ ਪੰਜਾਬੀ ਆ, ਵੱਡੇ ਵੱਡੇ ਘਰ ਵੀ ਲਏ ਨੇ, ਮਹਿੰਗੀਆਂ ਗੱਡੀਆਂ, ਬਿਜ਼ਨਸ ਵੀ ਚਲਾਏ ਨੇ। ਤੇ ਨਵੇਂ ਪੰਜਾਬੀਆਂ ਦੇ ਪੈਸਾ ਸੇਵਿੰਗ ਹੋਊ ਤੇ ਕੁਛ ਕਿਸੇ ਪਾਸੇ ਜਾਊਗਾ, ਖਰਚੇ ਬਹੁਤ ਨੇ। ਗੱਡੀ ਲੈ ਲਈ, ਹਜ਼ਾਰ ਡਾਲਰ ਉਹਦੇ 'ਚ ਚਲੇ ਗਿਆ, ਫੋਨ ਲੈ ਲਿਆ, ਪੰਜਾਹ ਸੱਠ ਸੱਤਰ ਸੌ ਡਾਲਰ ਉਹਦੇ 'ਚ ਚਲੇ ਗਏ। ਤੇ ਇਹੀ ਇੰਨੀ ਕੁ ਸੇਵਿੰਗ ਕਰਨੀ ਹੁੰਦੀ ਆ। ਹੋਰ ਇੱਥੇ ਐਂ ਤਾਂ ਹੈ ਨਹੀਂ ਵੀ ਦਸ ਹਜ਼ਾਰ ਸੈਲਰੀ ਆਉਂਦੀ ਆ, ਠੀਕ ਆ। ਫੋਨ ਦਾ ਖਰਚਾ ਚਲਿਆ ਗਿਆ, ਗੱਡੀ ਦਾ ਖਰਚਾ ਚਲਿਆ ਗਿਆ, ਬੇਸਮੈਂਟ ਦਾ ਰੈਂਟ ਦੇਤਾ ਤੇ ਰੁਪਈਆ ਤਾਂ ਇੱਕ ਵੀ ਨਹੀਂ ਬਚਦਾ, ਡਾਲਰ ਇੱਕ ਵੀ ਨਹੀਂ ਬਚਦਾ। ਉਹ ਜਿਹੜੇ ਹੁੰਦੇ ਆ ਉਹ ਸਾਰੇ ਉੱਡ ਜਾਂਦੇ ਆ, ਠੀਕ ਆ। ਕੀ ਕਹਿਣਾ ਕਿਸੇ ਨੇ ਬਾਹਲੀ ਕਿਰਸ ਕਰਕੇ, ਹਨਾ, ਜੇ ਕਵੇ ਕੋਈ ਬਾਹਲਾ ਹੀ ਕੰਜੂਸ ਆ ਵੀ ਹੁਣ ਵੀ ਰੁਪਈਆ ਖਰਚਣਾ ਹੀ ਨਹੀਂ, ਕਿਤੇ ਕੌਫੀ ਨਹੀਂ ਪੀਣੀ, ਫੋਨ ਵੀ ਨਹੀਂ ਲੈਣਾ ਤੇ ਦੋ ਚਾਰ ਸੌ ਸੇਵ ਕਰ ਲਿਆ। ਅੱਜ ਕੱਲ੍ਹ ਦਾ ਇਹ ਹਿਸਾਬ ਆ, ਠੀਕ ਆ। ਅੱਜ ਕੱਲ੍ਹ ਵੀ ਉਹ ਨਹੀਂ ਗੱਲ ਹੈਗੀ, ਇਹਦਾ ਮਤਲਬ ਇਹ ਨਹੀਂ ਹੁਣ ਲੈ ਲੈਣਾ ਵੀ ਕਮੈਂਟ ਦੇ ਵਿੱਚ ਕਹੀ ਜਾਣਾ, ਕਈ ਕਹਿਣਗੇ ਫਿਰ ਤੁਸੀਂ ਇੱਥੇ ਕੀ ਕਰਦੇ ਹੋ, ਵਾਪਸ ਆ ਜਾਓ, ਮੁੜ ਆਓ। ਇਹ ਗੱਲ ਨਹੀਂ ਹੈਗੀ। ਨਵੇਂ ਨਵੇਂ ਆ, ਇੱਦਾਂ ਵਾ, ਗੱਡੀ ਫੋਨ ਸ਼ੌਂਕ ਵੀ ਆ ਸ਼ੁਰੂ ਸ਼ੁਰੂ ਦੇ ਵਿੱਚ ਹੁੰਦਾ, ਹੌਲੀ ਹੌਲੀ ਜਦੋਂ ਕੰਮ ਸਿੱਖ ਗਏ, ਸਪੋਜ਼ ਕਰੋ ਜਿਹੜਾ ਮੈਂ ਕੰਮ ਕਰਦਾ ਹਨਾ, ਹੁਣ ਮੇਰੇ ਇਹ ਹਾਲਾਤ ਨੇ, ਇਨ ਫਿਊਚਰ ਮੈਂ ਆਪ ਦਾ ਕੰਮ ਚਲਾ ਲਾਂ ਹਨਾ, ਮੇਰੇ ਬੱਚੇ ਗੱਭਰੂ ਹੋ ਜਾਣਗੇ ਜਾਂ ਕਿੱਦਾਂ ਵੀ, ਤਾਂ ਉਹ ਫਿਰ ਪਸਾਰਾ ਵੱਧਦਾ ਜਾਂਦਾ, ਠੀਕ ਆ। ਸਭ ਤੋਂ ਵੱਡੀ ਗੱਲ ਇੱਥੇ ਬੱਚਿਆਂ ਦਾ ਫਿਊਚਰ ਸੇਫ ਹੁੰਦਾ, ਸਾਨੂੰ ਬੱਚਿਆਂ ਦੀ ਟੈਨਸ਼ਨ ਨਹੀਂ ਹੈਗੀ। ਇੱਥੇ ਜਿਵੇਂ ਇੰਡੀਆ ਦੇ ਵਿੱਚ ਕਹਿ ਦਿੰਦੇ ਜੀ ਬੱਚਿਆਂ ਦਾ ਆਹ ਬਣਾਉਣਾ ਆਹ ਬਣਾਉਣਾ, ਨਹੀਂ, ਇੱਥੇ ਸਾਨੂੰ ਨਾ ਤਾਂ ਬੱਚਿਆਂ ਲਈ ਕੰਮ ਲੱਭਣ ਦੀ ਫਿਕਰ ਹੋਣਾ, ਕੋਈ ਚੱਕਰ ਨਹੀਂ, ਆਪੇ ਹੀ ਸਾਰਾ ਕੁਛ ਇੱਥੇ ਬੱਚਿਆਂ ਨੇ ਆਪੇ ਆਪਦੀਆਂ ਜੋਬਾਂ ਲੱਭ ਲੈਣੀਆਂ, ਸਕੂਲਾਂ ਕਾਲਜਾਂ ਵੱਲੋਂ ਹੀ ਮਿਲ ਜਾਂਦੀਆਂ, ਇਹਨਾਂ ਨੇ ਸਿੱਧੇ ਜੋਬ 'ਤੇ ਜਾਣਾ ਵਾ, ਠੀਕ ਆ, ਜਦੋਂ ਆਪਦੀਆਂ ਪੜ੍ਹਾਈ ਸਟੱਡੀ ਫਿਨਿਸ਼ ਕਰਨਗੇ। ਤੇ ਇੱਥੇ ਫਿਰ ਜਿਵੇਂ ਆਪਣੇ ਟੈਨਸ਼ਨ ਹੁੰਦੀ ਆ ਇੰਡੀਆ ਦੇ ਵਿੱਚ, ਹਾਂ ਭਈ ਕੁੜੀ ਵਾਲੇ ਨੂੰ ਐਂ ਹੁੰਦਾ ਅਸੀਂ ਇੰਨਾ ਦਾਜ ਦੇਣਾ, ਜੇ ਵੋ ਫਲਾਣ ਢੀਂਗ, ਇੱਥੇ ਸਭ ਕੁਛ ਆਪਣੇ ਆਪ ਸੈਟਿੰਗ ਹੋ ਜਾਂਦੀ ਆ। ਬੱਚੇ ਜਿਹੜਾ ਆਪਦਾ ਕੈਰੀਅਰ ਆਪ ਆਪੇ ਹੀ ਪਾਥ ਆ ਜਿਹੜਾ ਚੁਣ ਲੈਂਦੇ ਆ, ਮਤਲਬ ਕਿ ਗੱਡੀ ਟਰੈਕ 'ਤੇ ਚੜ੍ਹ ਜਾਣੀ ਆ। ਬਾਕੀ ਤੁਸੀਂ ਸਮਝਦਾਰ ਹੋ ਸਾਰੇ, ਸਮਝ ਸਕਦੇ ਹੋ ਗੱਲ ਵਿੱਚੋਂ, ਮੈਨੂੰ ਇੰਨਾ ਨਹੀਂ ਵੀ ਕਈ ਵਾਰੀ ਐਕਸਪਲੇਨ ਕਰਨਾ ਆਉਂਦਾ। ਤੇ ਆਹ ਹਿਸਾਬ ਕਿਤਾਬ ਆ ਜਿਹੜੇ ਨਵੇਂ ਤੇ ਪੁਰਾਣੇ ਪੰਜਾਬੀਆਂ ਦੇ ਵਿੱਚ, ਤੇ ਕਿਵੇਂ ਗੱਡੀ ਫੋਨ ਲੈਂਦੇ ਆ, ਠੀਕ ਆ। ਤੇ ਆਹ ਮੇਰਾ ਇੰਨਾ ਕੁ ਮਕਸਦ ਸੀਗੀ ਵੀ ਤੁਹਾਨੂੰ ਬੋਲ ਕੇ ਦੱਸਾਂ ਵੀ ਆਹ ਆਹ ਜਿਹੜਾ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਸਿਸਟਮ ਇੱਦਾਂ ਚੱਲ ਰਿਹਾ, ਇੱਦਾਂ ਫੋਨ ਆਉਂਦੇ, ਇੱਦਾਂ ਗੱਡੀਆਂ ਆਉਂਦੀਆਂ ਤੇ ਇੱਦਾਂ ਦਾ ਜਿਹੜਾ ਹਿਸਾਬ ਕਿਤਾਬ ਹੁੰਦਾ, ਠੀਕ ਆ।
ਚਲੋ ਫਿਰ ਅੱਜ ਦੀ ਵੀਡੀਓ ਕਰਦੇ ਹਾਂ ਖਤਮ। ਕੁਛ ਤੁਸੀਂ ਹੋਰ ਪੁੱਛਣਾ ਦੱਸਣਾ ਤਾਂ ਕਮੈਂਟ ਕਰ ਦਿਓ, ਲਾਈਕ ਸ਼ੇਅਰ ਜ਼ਰੂਰ ਕਰਿਓ ਆਪਣੀ ਵੀਡੀਓ ਨੂੰ, ਠੀਕ ਆ। ਤੇ ਮੇਨ ਗੱਲ ਸਬਸਕ੍ਰਾਈਬ ਜ਼ਰੂਰ ਕਰਿਓ ਆਪਣਾ ਚੈਨਲ। ਤੇ ਇੱਥੇ ਕਰਦੇ ਹਾਂ ਆਪਾਂ ਅੱਜ ਦੇ ਵਲੌਗ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।